ਹੋਇਆ ਮੰਮਾ ਇਹਨਾਂ ਨਾਲ ਕੀਤਾ, ਇਹ ਆਏ ਆਏ ਬਣ ਸਕਦਾ।
ਕੀ ਹੈ ਇਹ?
ਇਹ ਨਾ ਕੋਈ ਚੀਜ਼ਾਂ ਰੱਖਣ ਵਾਸਤੇ ਹੈ।
ਤੋੜ ਨਾ ਦੇਈ।
ਨਹੀਂ ਤੋੜਦੀ।
ਮਾਮੀ ਦੇ ਛਿੱਤਰ ਵੀ ਤੇਰੇ ਪੈਣਗੇ।
ਕਿਵੇਂ ਖੁੱਲ੍ਹਣਾ?
ਪਿੱਛੇ ਨੂੰ ਬੈਠ, ਦਿਖਦਾ ਤਾਂ ਹੈ ਨਹੀਂ। ਪਿੱਛੇ ਨੂੰ।
ਇਹ ਨਾ ਫਸ ਗਿਆ। ਹੁਣ ਮੇਰੇ ਤੋਂ ਖੁੱਲਣਾ ਨਹੀਂ ਆ ਰਿਹਾ।
ਹੁਣ ਇਹਦਾ ਮੈਨੂੰ ਵੀ ਨਹੀਂ ਪਤਾ।
ਖੋਲ ਦੇ ਮੰਮਾ।
ਚੱਲ ਫੋਨ ਫੜ।
ਮੰਮਾ ਬਣਾ ਰਹੀ ਆ ਹੁਣ। ਇਹ ਮੰਮਾ ਖੋਲ ਰਹੀ ਹੈ।
ਮੈਨੂੰ ਵੀ ਨਹੀਂ ਪਤਾ। ਇਹ ਮੈਨੂੰ ਵੀ ਨਹੀਂ ਪਤਾ।
ਚਲੋ ਮੈਂ ਬਣਾ ਕੇ ਦੇਖ ਰਹੇ ਹਾਂ ਕਿ ਨਾ
ਹਰਮਨ, ਮਾਸੀ ਤੋਂ ਖੁਲਾ ਲਿਆ।
ਹੈ।
ਮਾਸੀ ਤੋਂ ਖੁਲਾ ਲਿਆ ਕਿ ਮਾਸੀ ਨੇ ਖੋਲੀ। ਓ ਵੈਰੀ ਗੁੱਡ, ਵੈਰੀ ਗੁੱਡ।
ਆ ਦੇਖੋ, ਇਹ ਬਾਲਟੀ ਬਣ ਗਈ ਇੱਕ। ਜੇ ਤੁਸੀਂ ਇਹਨੂੰ ਬੰਦ ਕਰਨਾ ਚਾਹੁੰਦੇ ਹੋ ਤਾਂ ਫਿਰ
ਉਵੇਂ ਹੋਊ।
ਇਹ ਹੋ ਗਈ ਬੰਦ।
ਨਹੀਂ, ਉਵੇਂ ਹੋਰ ਖੋਲ ਇਹਨੂੰ ਇੱਧਰ ਨੂੰ। ਹਾਂ, ਹਿਸਾਬ ਚ ਨਹੀਂ ਆਉਂਦਾ। ਓਏ, ਫੇਰ ਬੰਦ ਹੋ ਗਿਆ।
ਖੋਲ ਦਾਂਗੇ।
ਹਾਂ ਓਏ, ਹੁਣ ਹੋ ਗਿਆ। ਵੈਰੀ ਗੁੱਡ। ਹੂੰ, ਸ਼ੁਕਰ ਹੈ।
ਚੱਕੋ, ਬੰਦ ਕਰਤਾ। ਐ ਬਣਾਤਾ ਫਲਾਵਰ। ਐ ਬਣ ਗਈ ਬਾਲਟੀ। ਐ ਫਲਾਵਰ ਵਾਸਤੇ ਵੀ ਬਣ ਸਕਦਾ। ਐ ਬਾਲਟੀ
ਹੂੰ।
ਤੇ ਐ ਕੀਤਾ। ਚੱਕੋ।
ਚਲੋ ਜੀ।
ਇਹ ਚੀਜ਼ਾਂ ਪਾਉਣ ਵਾਸਤੇ ਜੇ ਤੁਸੀਂ ਐਂ ਰੱਖਣਾ, ਫਲ ਫਰੂਟ ਪਾ ਸਕਦੇ ਹੋ।
ਫਲ ਫਰੂਟ ਪਾ ਸਕਦੇ ਹੋ।
ਜੇ ਤੁਸੀਂ ਫਲਾਵਰ ਰੱਖਣੇ ਆ ਤਾਂ ਐਂ ਕਰਕੇ ਬਣਾ ਸਕੇ, ਐਂ ਬਣਾ ਸਕਦੇ ਹੋ, ਐਂ ਪਾ ਸਕਦੇ ਹੋ। ਜੇ ਤੁਸੀਂ ਵੱਡੀ ਚੀਜ਼ ਰੱਖਣੀ ਆ ਬਾਲ 'ਚ, ਤੁਹਾਨੂੰ ਬਾਲਟੀ ਨਾ ਮਿਲੀ ਹੋਈ ਛੋਟੀ, ਤਾਂ ਐਂ 'ਚ ਐਂ ਪੀਸ ਰੱਖ ਸਕਦੇ ਹੋ। ਜੇ ਤੁਸੀਂ ਇਹਨੂੰ ਖੁੱਲ੍ਹਾ ਕਰਨਾ ਹੋਵੇ ਤਾਂ ਫਿਰ ਇਹ ਐਂ ਦੇਖੋ, ਮੈਂ ਤੁਹਾਨੂੰ ਖੋਲ੍ਹਣਾ ਸਿਖਾ ਦਿੰਦੀ ਹਾਂ। ਐਂ ਮੈंने ਬੰਦ ਕਰਤਾ ਨਾ,
ਹੂੰ।
ਤੁਸੀਂ ਇੱਥੋਂ ਐਂ ਕਰੀ ਜਾਓਗੇ, ਐਂ ਤਾਂ ਇਹ ਟੁੱਟੂਗੀ। ਬਸ ਐਂ ਵਿੱਚ ਹੱਥ ਮਾਰ ਕੇ ਐਂ ਪਿੱਛੇ ਨੂੰ ਕਰ ਦੇਣਾ।
ਓਕੇ।
ਇਹ ਬਣ ਗਈ ਬਾਲਟੀ। ਜੇ ਐਂ ਹੋਰ ਖੁੱਲ੍ਹੀ ਕਰਨੀ ਆ ਤਾਂ ਐਂ ਬਣ ਜੂ। ਐਂ ਇੱਕ ਸੋਹਣਾ ਜਿਹਾ ਸੀਰਾ।
ਹੀਰੇ ਵਾਂਗੂ ਹੀ ਬਣੂ ਇਹ।
ਹੂੰ।
ਆਹ ਦੇਖੋ, ਲੱਗਦਾ ਨਾ ਹੀਰਾ?
ਹੂੰ।
ਐਂ ਕਰਕੇ ਐਂ ਫਲ ਫਰੂਟ ਪਾ ਸਕਦੇ ਹੋ। ਜੇ ਤੁਸੀਂ ਇਹ ਨਹੀਂ ਯੂਜ਼ ਕਰਨਾ ਹਲੇ, ਵੀ ਤੁਹਾਡੇ ਹਲੇ ਨਵਾਂ ਘਰ ਨਹੀਂ ਬਣਿਆ, ਤਾਂ ਤੁਸੀਂ ਪਹਿਲਾਂ ਹੀ ਲੈ ਆਏ ਗਲਤੀ ਨਾਲ, ਤਾਂ ਇਹਨੂੰ ਐਂ ਬੰਦ ਕਰਕੇ ਰੱਖ ਸਕਦੇ ਹੋ।
ਪੇਟੀ ਦੇ ਵਿੱਚ।
ਪੇਟੀ ਵਿੱਚ ਨਹੀਂ, ਐਂ ਕਿਤੇ ਮਰਜ਼ੀ ਟੰਗ ਸਕਦੇ ਹੋ ਇਹ ਚੀਜ਼ਾਂ ਨਾਲ, ਜਿਵੇਂ ਕਿ ਉਹ ਚੀਜ਼ ਆਈ ਹੋਈ ਆ ਨਾ ਕਿ ਐਂ ਬੱਚਿਆਂ ਅਸੀਂ ਐਂ ਫਸਾ ਕੇ ਟੰਗ ਦਈਏ।
ਹੂੰ।
ਜੇ ਕੋਈ ਚੀਜ਼ ਦੀ ਲੋੜ ਹੋਵੇ ਤਾਂ ਐਂ ਖੋਲ ਕੇ ਐਂ ਕਰਕੇ ਫਿਰ ਐਂ ਫਲਾਵਰਸ ਪਾ ਸਕਦੇ ਹੋ।
ਹੂੰ। ਚੱਲ ਫਿਰ ਆਪਦੇ ਨਾਨਕਿਆਂ ਦੇ ਘਰ ਦਾ ਹੋਮ ਟੂਰ ਤਾਂ ਕਰਾ ਹੁਣ।
ਕਿਹੜਾ?
ਸਾਰਾ ਘਰ ਤਾਂ ਦਿਖਾ।
ਚਲੋ ਦਿਖਾਉਣ ਲੱਗੀ ਹੈ। ਤੋ ਆ ਜਾਓ ਮੇਰੇ ਪਿੱਛੇ ਪਿੱਛੇ।
तो आ गए हम आपके पीछे पीछे।
ਆ ਜਾ,
ਓਕੇ।
ਆ ਜਾਓ।
ਬਾਏ ਤਾਂ ਕਰ ਦੇ ਚ।